ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਸਵਾਗਤ ਆ ਜੀ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਇਹ ਪਿੰਡ ਜੈਤੋ, ਜ਼ਿਲ੍ਹਾ ਫਰੀਦਕੋਟ। ਇਸ ਘਰ 'ਚੋਂ ਆਪਣੇ ਚੈਨਲ ਤੇ ਅੱਗੇ ਵੀ ਕਾਫੀ ਵੀਡੀਓ ਅਪਲੋਡ ਆ। ਵਪਾਰ ਲੈਣ ਦਾ ਕੰਮ ਆ ਵੀਰ ਦਾ। ਰੂਟੀਨ ਵਿੱਚ ਬਾਈ ਜੀ ਹੋਣਾ ਕੋਲੇ ਪਸ਼ੂ ਆਏ ਰਹਿੰਦੇ ਆ। ਅੱਜ ਬਾਈ ਜੀ ਹੋਣਾ ਕੋਲੇ ਵਹਿੜ ਆਈ ਹੋਈ ਆ, ਦੂਜਾ ਸੂਆ ਇਸ ਟਾਈਮ ਸੂ ਸੂਣ ਵਾਲੀ ਆ ਇਹ। ਚਾਰ ਤੋਂ ਪੰਜ ਦਿਨ ਬਾਈ ਕਹਿੰਦਾ ਹਜੇ ਕੱਚੀ ਆ ਇਹ। ਤੇ ਬਾਈ ਕਹਿੰਦਾ ਇਹਨੇ ਪਹਿਲੇ ਸੂਏ ਦਾ ਦੁੱਧ ਬਾਰਾਂ ਕਿਲੋ ਕੱਢਿਆ ਹੋਇਆ। ਐਤਕੀ ਬਾਈ ਕਹਿੰਦਾ ਤੇਰਾਂ ਚੌਦਾਂ ਕਿਲੋ ਤਾਂ ਆਰਾਮ ਨਾਲ ਪਾ ਦੂਗੀ। ਆ ਦੇਖ ਸਕਦੇ ਆ, ਬਹੁਤ ਚੰਗਾ ਹਵਾਨਾ ਤਿਆਰ ਕੀਤਾ ਹੋਇਆ, ਦੇਖ ਸਕਦੇ ਆ। ਮੁੱਠੀ ਵਾਲਾ ਥਣ ਲੱਗਿਆ ਹੋਇਆ, ਚਵਾਈ ਵਾਲਾ। ਆਪਾਂ ਤੁਹਾਨੂੰ ਨੇੜ ਤੋਂ ਵਿਖਾਵਾਂਗੇ ਥਣ ਹਵਾਨਾ। ਆ ਦੇਖ ਸਕਦੇ ਆ ਕਿਸਾਨ ਵੀਰੋ, ਚਵਾਈ ਵਾਲਾ ਥਣ ਲੱਗਿਆ ਆ। ਆ ਬੈਕ ਸਾਈਡ ਤੋਂ ਦੇਖ ਸਕਦੇ ਆ ਲੇਵਾ। ਆ ਦੇਖ ਸਕਦੇ ਆ, ਸੀਲ ਠੰਡੀ ਆ ਬਾਈ ਕਹਿੰਦਾ। ਆ ਮੂਹਰੋਂ ਅੱਗੋਂ ਦੇਖ ਸਕਦੇ ਆ, ਪੀੜ੍ਹੀ ਦੇ ਪਾਵੇ ਵਾਂਗੂ ਚਾਰੇ ਥਣ ਪੂਰੀ ਨੁੱਕਰਾਂ ਲੱਗੇ ਹੋਏ ਆ। ਚਵਾਈ ਵਾਲਾ ਥਣ ਲੱਗਿਆ ਹੈ ਕਿਸਾਨ ਵੀਰੋ। ਆ ਦੇਖ ਸਕਦੇ ਆ, ਚੰਗੀ ਗਾਂ ਕਿਸਾਨ ਵੀਰੋ, ਸੋਹਣੇ ਮੂੰਹ ਮੱਥੇ ਦੀ ਗਾਂ ਵਾ। ਤੇ ਵੀਰ ਨੇ ਰੇਟ ਕੀਤਾ ਹੋਇਆ ਵਾ ਸੈਂਤੀ ਹਜ਼ਾਰ ਰੁਪਈਆ, ਤੇ ਵੀਰ ਕਹਿੰਦਾ ਮੌਕੇ ਤੇ ਮਾਣ ਤਾਨ ਕਰ ਦਾਂਗੇ। ਜਿਸ ਕਿਸੇ ਵੀਰ ਨੂੰ ਪਸੰਦ ਆ ਜੇ, ਵੀਰ ਦਾ ਨੰਬਰ ਸਕਰੀਨ ਤੇ ਚੱਲੂਗਾ, ਤੁਸੀਂ ਗੱਲਬਾਤ ਕਰ ਲਈਏ। ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ।